ਜੇ ਇਹ ਮੈਂ ਫਾਸਤ ਤੋਰਦੀ ਇਹ ਨਕਾਰ ਕੇ ਉਹਨਾਂ ਨੂੰ ਪਾਇਆ ਜੀ ਵੀ ਪੱਲੇ ਵਿੱਚ ਮੇਰਾ ਨਾਲ ਉਹ ਤੇ ਕੀ ਕਹਿਣਾ ਚਾਹਦੇ ਮੇਰਾ ਨਾਮ ਸਰਜੀਤ ਸਿੰਘ ਆ ਜੀ ਮੈਂ ਪਿੰਡ ਸੇਚਾਂ ਦਾ ਵਾਸੀ ਆ ਜੀ ਤੇ ਉਹ ਮੇਰੇ ਨਾਨੀ ਜੀ ਲੱਗਦੇ ਆ ਕ੍ਰਿਸ਼ਨਕੌਰ ਤੇ ਉਹਨਾਂ ਦਾ ਮੈਂ ਦੋਤਾ ਲੱਗਦਾ ਜੀ ਤੇ ਉਹ ਨਾ ਆਪਣੇ ਰਖੜੀਆਂ ਬਣਨ ਜਾ ਰਹੇ ਸੀ ਮਾਮਿਆਂ ਦੇ ਤੇ ਡੱਡਵੰਡੀਆ ਅਡੇਰੇ ਜੀ ਮਤਲਬ ਬਸ ਪੀਆਰਟੀਸੀ ਆਈ ਸੀ ਉਹਦੇ ਚੜਨ ਲੱਗੇ ਸੀ ਤੇ ਆਪਣੇ ਆਵਾਵਾ ਸਾਰੀ ਸਵਾਰੀ ਸੀ ਭਰੀ ਸੀ ਤੇ ਮਾਤਾ ਉਹਦਾ ਵੈਸੇ ਬਜ਼ੁਰਗ ਸੀ ਤੇ ਜਾਂ ਲੱਗੇ ਤੇ ਉਹਨਾਂ ਦੇ ਹੱਥ ਤੇ ਥੜਕ ਗਿਆ ਉਹ ਥੱਲੇ ਡਿੱਗ ਪਏ ਤੇ ਬਸ ਨਾ ਉਤੋਂ ਲੰਗੀ ਜੀ ਫਿਸਲ ਗਈ ਲੱਤ ਸਾਰੀ ਫਿਸਲ ਗਈ ਜੀ ਤੇ ਉਹਨਾਂ ਨੂੰ ਆਪਾਂ ਕਾਰਵਾਈ ਕੀਤੀ ਤੇ ਮੈਂ ਮੌਕੇ ਤੇ ਪਹੁੰਚ ਗਿਆ ਤੇ ਰੋਕ ਲਈ ਬਸ ਤੇ ਡਰਾਈਵਰ ਕੰਡਕਟਰ ਨੂੰ ਮੈਂ ਪੁੱਛਿਆ ਤੁਹਾਡਾ ਲਾਇਸੈਂਸ ਕਿੱਥੇ ਆ ਉਹ ਕਹਿੰਦੇ ਕੋਈ ਨਹੀਂ ਸਾਡੇ ਕੋਲ ਲਾਇਸੈਂਸ ਨਾ ਕੋਈ ਉਹਨਾਂ ਰਿਹਾ ਮੈਂ ਵੈਸੇ ਫੋਟੋਆਂ ਖਿੱਚ ਲੀਆਂ ਬੱਸ ਦੀ ਵੀ ਫੋਟੋ ਖਿੱਚ ਲਈ ਵੀਡੀਓ ਵੀ ਬਣਾ ਲਈਆ ਤੇ ਹੁਣ ਨਾ ਉੱਥੇ ਮੈਂ ਸੁਲਤਾਨਪੁਰ ਲੋਧੀ ਬੱਸ ਅੱਡੇ ਤੇ ਗਿਆ ਵਾ ਤੇ ਉਹਨਾਂ ਨੇ ਮੈਂ ਕਿਹਾ ਵਾ ਤੇ ਉਹਨਾਂ ਨੂੰ ਮੈਂ ਫੋਟੋ ਦਿਖਾ ਲਈ ਤੇ ਮੈਂ ਦਿਖਾ ਲਈ ਪੀਆਟੀਸੀ ਬੱਸ ਦਾ ਨੰਬਰ ਦੱਸਿਆ ਉਹ ਕਹਿੰਦੇ ਸਾਨੂੰ ਇਹ ਮੁੰਡਿਆ ਦਾ ਨੰਬਰ ਮੈਂ ਮੰਗਿਆ ਉਹ ਕਹਿੰਦੇ ਨੰਬਰ ਸਾਡੇ ਕੋਲ ਹੈ ਹੀ ਨਹੀਂ ਹੈਗਾ ਤੇ ਮੈਂ ਕਿਹਾ ਫਿਰ ਇਹ ਆਪਣੇ ਆਧਾਰ ਕਾਰਡ ਆਧਾਰ ਕਾਰਡ ਵਾਲੀ ਪੀਆਟੀਸੀ ਫਿਰ ਕਰੋ ਸਰਕਾਰੀ ਚਲਾਈ ਤੁਸੀਂ ਜੇ ਲੋ ਫਿਰ ਆਪਣੀ ਦੇਖਭਾਲ ਨਹੀਂ ਕਿਸੇ ਬਜ਼ੁਰਗਰੀ ਕਰਨੀ ਹੈਗੀ ਮੈਂ ਕਿਹਾ ਆਪਣੇ ਪ੍ਰਾਈਵੇਟ ਬਸਾਂ ਚਾਲੂ ਕਰੋ ਤੇ ਉਹ ਮੇਰਾ ਵੀਰ ਇੱਕ ਸੀ ਇੱਕ ਹੋਰ ਸੀ ਉਹ ਸਗੋਂ ਮੇਰੇ ਨਾਲ ਉੱਥੇ ਬੈਂਸਾਂ ਲਾ ਪਿਆ ਸੀ ਬੱਸ ਦਾ ਨੰਬਰ ਕੀ ਸੀ ਇਹ ਪੀਪੀ09 ਏਫ 3601 ਨੰਬਰ ਆ ਪੀਆਰਟੀਸੀ ਬੱਸਾ ਕਾਰਵਾਈ ਦੀ ਮੰਗ ਕਰਦੇ ਹਾਂ ਹਾਂਜੀ ਹਾਂਜੀ ਕਾਰਵਾਈ ਦੀ ਮੰਗ ਕਰਦੇ ਆ ਜੋ ਵੀ ਸਾਡੀ ਕਾਰਵਾਈ ਉਹਨਾਂ ਨੂੰ ਬੰਦ ਕੀਤੀ ਜਾਵੇ ਜੀ ਅਸੀਂ ਇਹੋ ਹੀ ਰਿਕਵੈਸਟ ਕਰਦੇ ਹਾਂ ਧੰਨ ਵੀਰ ਸਿੰਘ ਨਾਜੀ ਮੈਂ ਵਿਆਹੀ ਹਾਂ ਤੋਤੀ ਪਿੰਡੋਂ ਉੱਥੋਂ ਮੈਂ ਆਹੀ ਆ ਅੱਧੇ ਘਰੇ ਪੇਕਿਆਂ ਦੇ ਮੇਰੀ ਮੰਮੀ ਘਰੋਂ ਆਈ ਇਹਨੇ ਰੋਟੀ ਖਾਧੀ ਪਾਣੀ ਪੀਤਾ ਹੈ ਘਰੋਂ ਮੈਂ ਰਖੜੀਆਂ ਲੈ ਕੇ ਦਿੱਤੀਆਂ ਨੇ ਸਹੀ ਸਲਾਮ ਤੋਂ ਸੋਹਣਾ ਸੂਟ ਨਵਾਂ ਉਹਨੇ ਪਾਇਆ ਸਵਾਗ ਤੇ ਫਿਰ ਪੋਤਰੇ ਨੂੰ ਕਹਿ ਲੱਗੀ ਸਾਨੂੰ ਡੜਵਿੰਡੀ ਛਾੜ ਦਿਓ ਹੁਣ ਡੜਵਿੰਡੀ ਮੇਰਾ ਭਤੀਜਾ ਲਾ ਗਿਆ ਏ ਬਾਅਦ ਚ ਡੜਵਿੰਡੀਓ ਆਗਾ ਇਹ ਲਾ ਕੇ ਆ ਗਿਆ ਤੇ ਕਿੰਨੇ ਮਿੰਟ ਪਏ ਨੇ 10 ਮਿੰਟ 10 ਮਿੰਟ ਹੋਏ ਨੇ ਅਜੇ ਛੱਡੀ ਨੂੰ ਤੇ ਮਗਰੋਂ ਫੋਨ ਸਾਨੂੰ ਆ ਗਿਆ ਵੀ ਇਦਾਂ ਲੱਤ ਟੁੱਟ ਗਈ ਹੈ ਫਿਰ ਅਸੀਂ ਉੱਥੋਂ ਹੀ ਭੱਜਿਆ ਫੁੱਫੀ ਭਤੀਜਾ ਮੋਟਰਸਾਈਕਲ ਤੇ ਆਉਂਦਿਆਂ ਨੂੰ ਸਾ ਦੁਨੀਆ ਖਾਲੀ ਸੀ ਉਹਨਾਂ ਬਿਠਾਇਆ ਸੀ ਸਿਰਫ ਉਹਨਾਂ ਕੁਰਸੀ ਜਿੰਦੇ ਬਿਠਾਇਆ ਸੀ ਉੱਧੇ ਹੀ ਬੈਠੀ ਸੀ ਤੇ ਬਾਦਸ਼ਾਹ ਕਿੱਦਾਂ ਵਾਪਰੇ ਹਾਂ ਸਾ ਜਾਨੀਏ ਰਾਤ ਸੀ ਬਹੁਤ ਜ਼ਿਆਦਾ ਉਹਨੇ ਮੈਨੂੰ ਮੜਿਆ ਦੱਸਿਆ ਕਹਿੰਦੀ ਰਾਤ ਸੀ ਜ਼ਿਆਦਾ ਮੈਂ ਕਿਹਾ ਕਿੱਦਾਂ ਬੀਬੀ ਤੇਰੇ ਕੋ ਕਿੱਦਾਂ ਚੜ ਗਈ ਬਸ ਕਹਿੰਦੀ ਰਾਤ ਸੀ ਰਾਤ ਚ ਚੜਿਆ ਨਹੀਂ ਗਿਆ ਦੁਨੀਆ ਭੱਜ ਕੇ ਚੜ ਗਈ ਹੁਣੀ ਤੋ ਕੀ ਪਤਾ ਕੋਈ ਵੱਜ ਗਿਆ ਉਹਨਾਂ ਦੇ ਵਿੱਚ ਨਾਲ ਉਹਦੇ ਕੋ ਚੜਿਆ ਨਹੀਂ ਉਹ ਥੱਲੇ نیچے ਡਿੱਗ ਪਈ ਤੋ ਉਹਦੀ ਜਦੋਂ ਡਿੱਗ ਪਈ ਤੋ ਉਹਦੀ ਨਾਲ ਹੀ ਉੱਤੇ ਟਾ ਟਾ ਬਸ ਚੜ ਗਈ ਨਾਲ ਹੀ ਤਾਂ ਇਦਾਂ ਲੱਤ ਲੰਮੀ ਰਹਿ ਗਈ ਹਣੀ ਤੇ ਇਦਾਂ ਡਿੱਗ ਪਈ ਤੇ ਬਾਸ ਦੇ ਥੱਲੇ ਲੱਤ ਹਣੀ ਤੋਂ ਤੋਂ ਡੈਰ ਚੜ ਗਿਆ ਉਹਨਾਂ ਇਹ ਥੱਲੇ ਨਹੀਂ ਵੇਖਿਆ ਇੱਕ ਜੀ ਰਹਿੰਦਾ ਵੀ ਇਹ ਵੀ ਨਹੀਂ ਉਹਨਾਂ ਧਿਆਨ ਮਾਰਿਆ ਬਾਸ ਵਾਲਾ ਇਹ ਤਾਂ ਦੇਖ ਹੀ ਸਕਦੇ ਸਨ ਇੱਕ ਹੋਰ ਸਾਡਾ ਰਹਿੰਦਾ ਵੀ ਅਸੀਂ ਉਹਨੂੰ ਵੀ ਚੜਾ ਲੀਏ ਨਾ ਨਾ ਉਹਨੂੰ ਨਹੀਂ ਚੜਾਇਆ ਉਹ ਉੱਤੇ ਬਾਸ ਚੜਾ ਇਦਾਂ ਨਹੀਂ ਸਰਕਾਰੀਆਲੇ ਸਰਕਾਰੀ ਬਾਸ ਇਸੇ ਕਾਰਨ ਨਹੀਂ ਵੀ ਚੜਾ ਕੇ ਉੱਤੇ ਦੁਨੀਆਦਾਰੂ ਨੂੰ ਮਾਰਨ ਵਾਸਤੇ ਸਰਕਾਰੀ ਬਾਸਾਂ ਰੱਖੀਆਂ ਹੋਰ ਦੇ ਚਲ ਗਿਆ ਉਥੋਂ ਡਰਾਈਵਰ ਨਾ ਹਾਂ ਜੀ ਪਹਿਲਾਂ ਉੱਥੇ ਅਸੀਂ ਬਾਅਦ ਚ ਹੁਣ ਨੂੰ ਚਲੇ ਗਏ ਓਕੇ ਜੀ ਚਲੇ ਗਏ ਜੀ ਪਾ ਜੀ ਜਿਹੜੇ ਮਾਤਾ ਸਿਓ ਕਿੱਥੇ ਜਾ ਰਹੇ ਸੀ ਮਾਤਾ ਜਾ ਰਹੇ ਸੀ ਬੂਟਾ ਦੀ ਸੁਪਾਨਪੁਰ ਲੱਗੇ ਬੂਟਾ ਜਾ ਰਹੇ ਸੀ ਰਖੜੀ ਪੰਨ ਆਪਣੇ ਭਰਾ ਨੂੰ ਮਾਮੇ ਸਾਡੇ ਰਖੀ ਬੰਨਣ ਜਾ ਰਹੇ ਉੱਤੋਂ ਬਾਸ ਵਨਨ ਘਾਤ ਮਾਤਾ ਦਾ ਨਾਮ ਕੀ ਸੀ ਕ੍ਰਿਸ਼ਨ ਕੌਰ ਉਹ ਕਾਰਵਾਈ ਦੀ ਮੰਗ ਕਰਦੇ ਉਹ ਬਸ ਵਟੇ ਪਾਣੀ ਕਰਦਿਆਂ ਮਾਤਾ ਕਰ ਰਹੀ ਸੀ ਦੇ ਜਿਹੜਾ ਡਰਾਈਵਰ ਮੇਰੀ ਮੰਮੀ ਚੰਗੀ ਪੱਲੀ ਉਹਨਾਂ ਮਾਰੀ ਉਹਨੂੰ ਕਿਹੜਾ ਖਤੋਕ ਸੀ ਚਾਹ ਬਿਮਾਰ ਸੀ ਉਹ ਬਿਮਾਰ ਹੋਈ ਬਸ ਦੇ ਚੜ ਲੱਗੀ ਠੀਕ ਠਾਕ ਕਰੋ ਆਈ ਸਹੀ ਸਲਾਮਤ ਹੋਣਾ ਵੇ ਉਹ ਨਾ ਇਹ ਨਹੀਂ ਵੇਖਿਆ ਇੱਕ ਹੋਰ ਵੀ ਰਹਿਦਾ ਏ ਉਹਨੂੰ ਵੀ ਚੜਾ ਲਈਏ ਬਜ਼ੁਰਗ ਵੀ ਪਿੱਛੇ ਕੜਾ ਆਏ ਉਹਨੂੰ ਵੀ ਚੜਾ ਲਈਏ ਉਹਨਾਂ ਇਹ ਨਹੀਂ ਬਾਦ ਸਾਲਿਆ ਦੇਖਾ ਉਹਨਾਂ ਦੀ ਗਲਤੀ ਏ ਇਸ ਕਰਨਾ ਸੀ ਗਲਤੀ ਕਹਿੰਦੇ ਉਹਨਾਂ ਦੀ ਨਾ ਡਰ ਆਵਰ ਦਾ ਲਾਇਸੈਂਸ ਨਾ ਕੁਛ ਉਹ ਨਹੀਂ ਉਹਨਾਂ ਉਹਨਾਂ ਨੂੰ ਚਾਹੀਦਾ ਵੀ ਬਜ਼ੁਰਗ ਕੇ ਅਸੀਂ ਆਪ ਫੜ ਕੇ ਉਹਨੂੰ ਚੜਵਾਈਏ ਅਗਲੇ ਕਨੈਕਟਰ ਇੱਦਾਂ ਇਦਾਂ ਦੇ ਪਾਏ ਨੇ ਅਗਲੇ ਫੜ ਕੇ ਜਿਹੜੇ ਬਜ਼ੁਰਗ ਜੀ ਹੁੰਦੇ ਨੇ ਉਹ ਫੜ ਕੇ ਉਹਨੂੰ ਅਗਲੇ ਕਨੈਕਟਰ ਚੜਾਉਂਦੇ ਨੇ ਬਸ ਤੇ ਅਗਲੇ ਇਹਨੇ ਕੁੜੀਆਂ ਮੁੰਡੇ ਚੜਜੋ ਜਿਹੜਾ ਬਜ਼ੁਰਗ ਜੀ ਉਹਨੂੰ ਤਾਂ ਫੜ ਕੇ ਆਪ ਚੜਾਈਦਾ ਅਗਲੇ ਸੇਵਾ ਦੁਨੀਆ ਕਰਦੀ ਇੰਨੀ ਅਸੀਂ ਮੰਗ ਕਰੀ ਬਾਰਵਾਇ ਦੀ ਬਸ ਡਰਾਈਵਰ ਖਲਾਫ ਜਿਹਨੇ ਚੜਵਾਇਆ ਨਹੀਂ ਦਵਾ ਦਵਾ ਬਾਅਦ ਚ ਲਾਈ ਡਰਾਈਵਰ ਦਾ ਇੱਕ ਸੂਰ ਹੈ ਉਨੇ ਬਾਅਦ ਸੇਤੀ ਨੇ ਚਲਾ ਲਈ ਉਹਨੇ ਦੇਖਿਆ ਨਹੀਂ ਇੱਕ ਬਜ਼ੁਰਗ ਵਿਚਾਰਾ ਚੜਨ ਵਾਲਾ ਉਹ ਨੀਚੇ ਥੱਲੇ ਡਿੱਗਾ ਪਿਆ ਹਾਂਜੀ ਉਹਨਾ ਮੈਂ ਡਾਕਟਰ ਹਰਪ੍ਰੀਤ ਸਿੰਘ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਤੋਂ ਸਾਡੇ ਕੋਲ ਥੋੜੀ ਦੇਰ ਪਹਿਲਾਂ ਇੱਕ ਕੇਸ ਆਇਆ ਸੀਗਾ ਟਟਵਿੰਡੀ ਬੱਸ ਸਟੈਂਡ ਤੇ ਇਹਦਾ ਐਕਸੀਡੈਂਟ ਹੋਇਆ ਰਿਸ਼ਤੇਦਾਰਾਂ ਦੇ ਮੁਤਾਬਕ ਕਿ ਬੱਸ ਤੇ ਚੜਨ ਲੱਗੇ ਤਾਂ ਐਕਸੀਡੈਂਟ ਹੋਇਆ ਇਹਦਾ ਨਾ ਪੇਸ਼ੈਂਟ ਦਾ ਨਾਮ ਕ੍ਰਿਸ਼ਨ ਕੋਰ ਵਾਈਫ ਆਫ ਸਵਰਨ ਸਿੰਘ ਸੀਗਾ 80 ਸਾਲ ਦੀ ਉਮਰ ਹੈ ਮੋਠਾਵਾਲ ਦੀ ਰਹਿਣ ਵਾਲੀ ਹੈ ਇਹਦੀ ਲੱਤ ਦੇ ਵਿੱਚ ਕਾਫੀ ਓਪਨ ਫ੍ਰੈਕਚਰ ਸੀਗਾ ਕਾਫੀ ਐਕਸੈਸਿਵ ਬਲੀਡਿੰਗ ਹੋ ਚੁੱਕੀ ਸੀ ਜਦੋਂ ਸਾਡੇ ਕੋਾਈ ਹੈ ਅਸੀਂ ਟ੍ਰੀਟਮੈਂਟ ਦੇਣਾ ਸ਼ੁਰੂ ਕੀਤਾ ਤਾਂ ਡਿਊਰਿੰਗ ਟ੍ਰੀਟਮੈਂਟ ਹੀ ਪੇਸ਼ੈਂਟ ਐਕਸਪਾਇਰ ਹੋ ਗਿਆ ਇਹਦੀ ਜੋ ਇਨਫੋਰਮੇਸ਼ਨ ਸੀਗੀ ਉਹ ਅਸੀਂ ਪੁਲਿਸ ਸਟੇਸ਼ਨ ਭੇਜ ਦਿੱਤੀ ਹੈ ਗਲੇਰੀ ਕਾਰਵਾਈ ਵਾਸਤੇ ਬਾਕੀ ਜਿਸ ਤਰ੍ਹਾਂ ਵੀ ਐਪਲੀਕੇਸ਼ਨ ਆਦੀ ਹੈ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ ਸਿਰਫ ਦਾ ਮਾਮਲਾ ਹੈ ਇਹ ਪੂਰਾ ਇਸ ਤਰ੍ਹਾਂ ਜੀ ਮੈਂ ਏਐਸਆਈ ਬਖਸ਼ੀਸ਼ ਸਿੰਘ ਠਾੜਾ ਸੁਲਤਾਨਪੁਰ ਲੋਧੀ ਸਾਨੂੰ ਪਤਾ ਲੱਗਿਆ ਕਿ ਇੱਕ ਐਕਸੀਡੈਂਟ ਜਿਹੜਾ ਬਾ ਗੱਡਵਿੰਡੀ ਦੇ ਲਾਗੇ ਹੋਇਆ ਬਜ਼ੁਰਗ ਔਰਤ ਦਾ ਜਿਹਦੀ ਉਮਰ ਕਰੀਬ ਜੜੀ ਹੈਗੀ ਆ 80 ਸਾਲ ਆ ਇਹਦਾ ਨਾਮ ਕਿਸ਼ਨਕੌਰ ਸਤਨੀ ਸਵਰਨ ਸਿੰਘ ਵਾਸੀ ਮੋਠਾਲ ਆ ਜਿਹਦਾ ਬਸ ਤੇ ਚੜਨ ਲੱਗਿਆ ਹੱਥ ਥਿਲਕ ਗਿਆ ਤੇ ਜਿਹਦੀ ਮੌਤ ਹੋ ਗਈ ਜਿਹਨੂੰ ਸਿਵਲ ਹਸਪਤਾਲ ਲਜਾਇਆ ਗਿਆ ਤੇ ਜਦੋਂ ਉਹਦੇ ਘਰ ਦੇ ਕੋਈ ਵੀ ਆ ਕੇ ਸਟੇਟਮੈਂਟ ਦੇਣਗੇ ਅਗਲੀ ਕਾਰਵਾਈ ਜਿਹੜੀ ਆ ਅਮਨੁਚ ਲਿਆਂਦੀ ਜੋ